ਸਵਾਗਤ ਹੈ ਦੋਸਤੋ ਇੱਕ ਹੋਰ ਵੀਡੀਓ ਲੈ ਕੇ। ਅੱਜ ਦੀ ਵੀਡੀਓ ਸਪੈਸ਼ਲ ਆਪਾਂ ਰੈਂਚਰ ਫੀਡ ਲਈ ਬਣਾਈ ਹੈ, ਜੋ ਮੈਪਲੀ ਦੀ ਰੈਂਚਰ ਫੀਡ ਹੈ। 50 ਕਿਲੋ ਸਿਰਫ 1200 ਦਾ ਬੈਗ ਆ ਉਹ। ਤਾਂ ਬਹੁਤ ਸਾਰੇ ਫਾਰਮਰ ਵੀਰਾਂ ਦੇ ਸਵਾਲ ਸੀ, ਪਸ਼ੂ ਪਾਲਕ ਭਰਾਵਾਂ ਦੇ, ਕਿ ਵੀ ਉਹ ਕਿਸ ਤਰ੍ਹਾਂ ਦੀ ਫੀਡ ਇੰਨੀ ਸਸਤੀ ਹੈ, ਉਹਦੇ ਵਿੱਚ ਕੀ ਪਾਇਆ ਤੇ ਸਾਨੂੰ ਫੀਡ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਜਾਵੇ। ਬਹੁਤ ਸਾਰੀਆਂ ਕਾਲਾਂ ਆਉਂਦੀਆਂ ਸੀ। ਪਿੱਛੇ ਜੇ ਮੈਂ ਇੱਕ ਥੋੜਾ ਸ਼ਾਰਟ ਪਾਇਆ ਸੀ ਤਾਂ ਉਹ ਰੀਲ ਪਾਈ ਸੀ ਇੱਕ ਫੇਸਬੁੱਕ ਤੇ, ਉਹਦੇ ਨਾਲ ਕਾਫੀ ਕਾਲਾਂ ਆਈਆਂ ਨੇ। ਤਾਂ ਆਪਾਂ ਇਹ ਫੀਡ ਵੀਡੀਓ ਸਪੈਸ਼ਲੀ ਇਸ ਫੀਡ ਤੇ ਆਪਾਂ ਇਹ ਬਣਾਉਣੀ ਜ਼ਰੂਰੀ ਸਮਝੀ ਤਾਂ ਕਿ ਸਾਰੇ ਵੀਰਾਂ ਨੂੰ ਪਤਾ ਲੱਗ ਸਕੇ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦੇਣਾ ਜੀ। ਰੈਂਚਰ ਫੀਡ ਤੁਹਾਨੂੰ ਪਹਿਲਾਂ ਆਪਾਂ ਇਹਦਾ ਦਿਖਾ ਦਿੰਦੇ ਹਾਂ ਬੈਗ। ਇਹ ਦੇਖੋ, ਇਹ ਫੀਡ ਆ ਆਪਣੀ ਰੈਂਚਰ। ਇਹ ਬੈਗ ਸਾਰੇ ਰੈਂਚਰ ਦੇ ਪਏ ਨੇ। ਇਹ ਫੀਡ ਥੋੜੇ ਦੁੱਧ ਵਾਲੇ ਪਸ਼ੂਆਂ ਨੂੰ ਜਾਂ ਆਪਾਂ ਜਿਹੜੇ ਪਸ਼ੂ ਦੁੱਧੋਂ ਡਰਾਈ ਕਰ ਰਹੇ ਨੇ, 5-7 ਲੀਟਰ ਦੁੱਧ ਹੈ, ਥੋੜੇ ਦੁੱਧ ਵਾਲੇ ਵੀ ਨੇ ਬਿਲਕੁਲ ਹੀ, ਜਾਂ ਜਿਹੜਾ ਛੋਟਾ ਪਸ਼ੂ ਪਾਲਕ ਆ, ਜਿਹੜਾ ਵੀਰ ਜ਼ਿਆਦੇ ਜ਼ਿਆਦੇ ਕੋਸਟਲੀ ਜਾਂ ਜ਼ਿਆਦੇ ਆਪਾਂ ਕਹਿ ਸਕਦੇ ਹਾਂ ਉਸ ਦਾ ਜੋ ਫਾਈਨੈਂਸ਼ਲੀ ਉਹ ਜ਼ਿਆਦੇ ਸਟਰੋਂਗ ਨਹੀਂ ਹੈ, ਤਾਂ ਉਹ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਫੀਡ ਬਣਾਈ ਗਈ ਹੈ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਸੀ। ਛੋਟਾ ਫਾਰਮਰ ਵੀ ਆਉਂਦਾ ਸੀ ਹਰੇਕ ਹੀ, ਜਿੱਥੇ ਵੀ ਆਪਣਾ ਮੈਪਲੀ ਦਾ ਕੋਈ ਸਟੋਰ ਹੈ ਤਾਂ ਡੀਲਰ ਵੀਰਾਂ ਦੀ ਵੀ ਡਿਮਾਂਡ ਸੀ ਤੇ ਪਸ਼ੂ ਪਾਲਕਾਂ ਦੀ ਵੀ ਡਿਮਾਂਡ ਸੀ, ਜੋ ਛੋਟੇ ਪਸ਼ੂ ਪਾਲਕ ਸੀ। ਫਿਰ 1200 ਵਿੱਚ ਆਪਾਂ ਕੀ ਪਾਇਆ ਜੋ 1200 ਤੇ ਆਪਾਂ ਸੇਲ ਕਰ ਰਹੇ ਹਾਂ ਇਹ ਫੀਡ, ਇਹ ਸਵਾਲ ਆਉਂਦਾ ਇੱਥੇ। 1200 ਜੋ ਰੇਟ ਰੱਖਿਆ ਗਿਆ ਉਹ 'ਚ ਬਹੁਤ ਥੋੜਾ ਮਾਰਜਨ ਹੈ ਡੀਲਰ ਦਾ ਵੀ, ਔਰ ਸਿਰਫ ਖਰਚੇ ਪਾਏ ਗਏ ਨੇ, ਟਰਾਂਸਪੋਰਟ ਦੇ ਖਰਚੇ। ਕਹਿ ਸਕਦੇ ਹਾਂ ਵੀ ਆਪਾਂ ਨੋ ਪ੍ਰੋਫਿਟ ਨੋ ਲਾਸ ਤੇ ਫੀਡ ਮਾਰਕੀਟ ਵਿੱਚ ਦਿੱਤੀ ਹੈ। ਇਹਦਾ ਦੂਸਰੀਆਂ ਫੀਡਾਂ ਨਾਲੋਂ ਆਪਣਾ ਫਰਕ ਇਹ ਰਹੂਗਾ ਕਿ ਇਸ ਵਿੱਚ ਕਿਸੇ ਤਰ੍ਹਾਂ ਦਾ ਕੋਈ ਟੌਕਸਿਨ ਬਾਈਂਡਰ, ਕੋਈ ਬਫਰ, ਕੋਈ ਈਸਟ ਐਂਜ਼ਾਈਮ, ਕੋਈ ਵਿਟਾਮਿਨਸ, ਕੋਈ ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ, ਇਹ ਚੀਜ਼ਾਂ ਨਹੀਂ ਦਿੱਤੀਆਂ ਗਈਆਂ। ਜਦ ਕਿ ਵੈਸੇ ਅਸੀਂ ਕਹਿੰਦੇ ਆ ਵੀ ਮੈਪਲੀ ਫੀਡ ਨਾਲ, ਕਿਸੇ ਵੀ ਫੀਡ ਨਾਲ ਕਿਸੇ ਤਰ੍ਹਾਂ ਦਾ ਕੋਈ ਪ੍ਰੀਮਿਕਸ ਤੁਸੀਂ ਨਹੀਂ ਪਾਉਣਾ, ਤਾਂ ਉਹ ਇਸ ਫੀਡ ਨਾਲ ਤੁਸੀਂ ਪਾ ਸਕਦੇ ਹੋ। ਜੇ ਕੋਈ ਤੁਹਾਡਾ ਪਸ਼ੂ ਥੋੜਾ ਜ਼ਿਆਦਾ ਦੁੱਧ ਵਾਲਾ, ਪਸ਼ੂ ਦੀ ਰਿਕੁਆਇਰਮੈਂਟ ਉਹ ਕਿਸੇ ਤਰ੍ਹਾਂ ਦੀ ਕੋਈ ਘਾਟ ਦਿਖਾ ਰਿਹਾ, ਤਾਂ ਤੁਸੀਂ ਉਹ ਚੀਜ਼ਾਂ ਇਸ ਫੀਡ ਨਾਲ ਪਾ ਸਕਦੇ ਹੋ। ਦੂਸਰੇ ਨੰਬਰ ਤੇ ਆ ਗਈ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ ਵੀ ਮਿਨਰਲਸ ਵੀ ਜ਼ਰੂਰੀ ਹੁੰਦੇ ਨੇ, ਤਾਂ ਥੋੜੇ ਮਿਨਰਲਸ ਇਸ ਫੀਡ ਵਿੱਚ ਦਿੱਤੇ ਗਏ ਨੇ। ਪਰ ਮਾਰਕੀਟ ਵਿੱਚ ਇਸ ਰੇਟ ਦੀਆਂ ਕਾਫੀ ਫੀਡਾਂ ਆ ਰਹੀਆਂ ਨੇ, ਆਪਣੀ ਫੀਡ ਦਾ ਕੀ ਫਰਕ ਰਹੂਗਾ? ਆਪਣੀ ਇਹ ਵੀ ਫੀਡ ਹੈ ਜੋ ਇਹ ਵੀ ਕਰੀਬ ਕਰੀਬ 20% ਤੋਂ ਉੱਪਰ ਇਸ ਵਿੱਚ ਪ੍ਰੋਟੀਨ ਆਵੇਗੀ ਔਰ ਇੱਕ ਬੈਲੈਂਸ ਫੀਡ ਬਣਾਈ ਗਈ ਹੈ ਇਹ। ਇਸ ਵਿੱਚ ਵੀ ਆਪਾਂ ਕੋਈ ਗਲਿਆ ਸੜਿਆ ਅਨਾਜ ਨਹੀਂ ਵਰਤਿਆ। ਇਹ ਵੀ ਫੀਡ ਆਪਣੀ ਉੱਲੀ ਤੋਂ ਰਹਿਤ ਹੋਵੇਗੀ, ਅਫਲਾਟੌਕਸਿਨ ਕੰਟਰੋਲ ਫੀਡ ਹੈ। ਤਾਂ ਇਸ ਨਾਲ ਵੀ ਪਸ਼ੂ ਦੀ ਤੁਹਾਡੀ ਸਿਹਤ ਬਹੁਤ ਵਧੀਆ ਰਹੇਗੀ। ਥੋੜੇ ਦੁੱਧ ਵਾਲਾ ਪਸ਼ੂ ਆ, ਤੁਸੀਂ ਉਸ ਨੂੰ ਬੇਫਿਕਰ ਹੋ ਕੇ ਪਾ ਸਕਦੇ ਹੋ। ਛੋਟੇ ਫਾਰਮਰਾਂ ਲਈ ਇੱਕ ਇਹ ਫੀਡ ਵਰਦਾਨ ਸਾਬਤ ਹੋਵੇਗੀ। ਤੇ ਜਿੱਥੇ ਵੀ ਇਹ ਪੈ ਰਹੀ ਆ ਜਾਂ ਆਪਣਾ ਇਹ ਸਟੋਰ ਆ, ਅੱਜ ਮੈਂ ਬੈਠਾ ਪਿੰਡ Jangiana, ਤਾਂ ਆਪਣੇ ਸਟੋਰ ਤੇ ਵੀ ਇਹ ਫੀਡ ਕਾਫੀ ਜ਼ਿਆਦਾ ਲਿਖ ਸਕਦੇ ਹੋ। ਇੱਥੇ ਇਹ ਫੀਡ ਕਾਫੀ ਜ਼ਿਆਦਾ ਸੀ, ਕਰੀਬ ਕਰੀਬ 100 ਬੈਗ ਆਇਆ ਸੀ ਤੇ ਇਹੀ ਬਚੇ ਨੇ 100 ਬੈਗ ਚੋਂ, ਇਹ ਲੱਗ ਚੁੱਕੀ ਹੈ ਫੀਡ।
ਤਾਂ ਜੇ ਕਿਸੇ ਵੀਰ ਦਾ ਕੋਈ ਹੋਰ ਸਵਾਲ ਹੋਵੇ ਇਸ ਫੀਡ ਪ੍ਰਤੀ, ਤਾਂ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ ਜਾਂ ਕਮੈਂਟ ਵਿੱਚ ਜ਼ਰੂਰ ਸਵਾਲ ਕਰ ਸਕਦੇ ਹੋ, ਕਿਉਂਕਿ ਜੇ ਕਮੈਂਟ ਵਿੱਚ ਆਪਾਂ ਸਵਾਲ ਰੱਖਦੇ ਹਾਂ ਤਾਂ ਸਾਰਿਆਂ ਨੂੰ ਹੀ ਉਸ ਦਾ ਜਵਾਬ ਮਿਲ ਜਾਂਦਾ, ਕਿਉਂਕਿ ਹੋਰ ਵੀ ਕਈ ਕਈ ਤਰ੍ਹਾਂ ਸਾਰੇ ਵੀਰਾਂ ਦੇ ਜਾਂ ਬਹੁਤ ਸਾਰੇ ਵੀਰਾਂ ਦੇ ਇੱਕੋ ਤਰ੍ਹਾਂ ਦੇ ਸਵਾਲ ਹੁੰਦੇ ਨੇ। ਤਾਂ ਤੁਸੀਂ ਕਮੈਂਟ ਕਰਕੇ ਪੁੱਛਣ ਦੀ ਕੋਸ਼ਿਸ਼ ਜ਼ਰੂਰ ਕਰਿਓ ਜੇ ਕਿਸੇ ਤਰ੍ਹਾਂ ਦਾ ਕੋਈ ਸਵਾਲ ਹੋਵੇ। ਤੇ ਬਾਕੀ ਮੈਂ ਫੇਰ ਕਹੂੰਗਾ, ਜੇ ਕੋਈ ਵੀਰ ਦਾ ਕਿਸੇ ਤਰ੍ਹਾਂ ਦੀ ਕੋਈ ਗੱਲ ਰਹਿ ਗਈ ਹੋਵੇ ਤਾਂ ਅਸੀਂ ਉਹ ਦੁਬਾਰੇ ਫੇਰ ਵੀਡੀਓ ਪਾ ਦੇਵਾਂਗੇ ਜਾਂ ਕੋਈ ਖਾਸ ਗੱਲ ਹੋਵੇ। ਬਾਕੀ ਠੀਕ ਹੈ ਜੀ, ਜਿਹੜੇ ਵੀਰ ਜੁੜੇ ਨੇ ਸਭ ਦਾ ਧੰਨਵਾਦ। ਤਾਂ ਇੱਕ ਛੋਟੀ ਵੀਡੀਓ ਆਪਾਂ ਬਣਾਈ ਸੀ ਇਹ। ਰੇਟ ਮੈਂ ਫਿਰ ਦੱਸ ਦਿੰਦਾ, 50 ਕਿਲੋ ਦਾ ਬੈਗ ਇਹ ਆਪਣਾ ਪੰਜਾਬ 'ਚ ਜੋ ਮਿਲ ਰਿਹਾ ਉਹ 1200 ਰੁਪਏ ਦਾ ਸੇਲ ਦਾ ਰੇਟ ਹੈ ਇਸ ਦਾ। ਔਰ ਜੇ ਆਪਾਂ ਰਾਜਸਥਾਨ ਹਰਿਆਣੇ ਦੀ ਗੱਲ ਕਰੀਏ ਤਾਂ ਉੱਥੇ ਇਹ ਬੈਗ 40 ਕਿਲੋ 'ਚ ਵੀ ਮਿਲ ਰਿਹਾ, ਉੱਥੇ ਉਹ 1000 ਰੁਪਏ ਤੋਂ ਘੱਟ ਸੇਲ ਆ, ਮੇਰੇ ਖਿਆਲ 'ਚ 980 ਇਹੋ ਜਿਹਾ ਕੁਛ ਉਹਦਾ ਸੇਲ ਰੇਟ ਹੈ। ਉਹ 40 ਕਿਲੋ 'ਚ ਅਵੇਲੇਬਲ ਆ, ਆਊਟ ਆਫ ਸਟੇਟ ਆ ਜਿਹੜੇ ਹਰਿਆਣਾ ਰਾਜਸਥਾਨ, ਉਧਰ 40 ਕਿਲੋ ਜ਼ਿਆਦਾ ਵਿਕਦੀ ਹੈ। ਤਾਂ ਠੀਕ ਹੈ ਜੀ, ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ। ਕਿਸੇ ਦਾ ਕੋਈ ਸਵਾਲ ਹੋਵੇ ਤਾਂ ਜ਼ਰੂਰ ਕਰਿਓ ਜੀ।